ਲਹਿੰਗਾ ਜੀ ਆ ਵਾਲਾ। ਆ ਖੋਲੀ ਮਾੜਾ ਜਿਹਾ। ਆ ਲਹਿੰਗਾ ਆਏਗਾ। ਆ ਲਹਿੰਗਾ ਬਹੁਤ ਸੋਹਣਾ ਇਹਦਾ। ਆ ਲਹਿੰਗਾ ਆ ਤਾਂ ਇਹਦਾ ਫਲੇਅਰ ਚੈੱਕ ਕਰੋ, ਕਿੰਨਾ ਸ਼ਾਨਦਾਰ ਬਣਾ ਹੋਇਆ। ਸੋ ਆ ਇਸਦਾ ਫਲੇਅਰ ਹੈ ਜੀ। ਖੋਲੀ ਮਾੜਾ ਜਿਹਾ। ਪੂਰਾ ਹੈਵੀ ਫਲੇਅਰ ਹੈ। ਇਹਦਾ ਕੰਮ ਦੇਖੋ, ਕਿੰਨਾ ਸ਼ਾਨਦਾਰ ਕੰਮ ਆ। ਇਹ ਸਾਰਾ ਕੁੰਦਨ ਦਾ ਕੰਮ ਆ ਜਾਏਗਾ ਜੀ, ਮਤਲਬ ਕਿ ਪਰਲ ਦਾ, ਕੁੰਦਨ ਦਾ। ਬਹੁਤ ਪਿਆਰਾ ਵਰਕ ਹੋਇਆ, ਕ੍ਰਿਸਟਲ ਵਰਕ ਹੈ। ਲਹਿੰਗਾ ਥੋੜਾ ਉੱਪਰ ਕਰੀ। ਆ ਲਹਿੰਗਾ ਆ ਜਾਏਗਾ ਜੀ। ਇਹਦੀ ਸ਼ਰਟ ਖੋਲੀ, ਇਹਦੀ ਸ਼ਰਟ ਖੋਲੀ। ਆ ਇਹਦੀ ਸ਼ਰਟ ਹੈ ਜੀ। ਸ਼ਰਟ ਵੀ ਬਹੁਤ ਸੋਹਣੀ ਹੈ ਜੀ। ਆ ਜੀ ਆਏਗੀ ਸ਼ਰਟ। ਆ ਸ਼ਰਟ ਆਏਗੀ ਜੀ, ਸ਼ਾਰਟ ਸ਼ਰਟ ਬਣੇਗੀ। ਦੁਪੱਟਾ ਖੋਲੀ, ਚਾਹੇ ਸ਼ਾਰਟ ਰੱਖ ਲਓ, ਚਾਹੇ ਲੌਂਗ ਰੱਖ ਲਓ, ਸ਼ਰਟ ਦਾ ਕੱਪੜਾ ਪੂਰਾ ਹੈ। ਬਾਜੂ ਤੇ ਕੰਮ ਆ, ਬਾਜੂ ਹੈ ਪ੍ਰੋਪਰ ਜੀ। ਆ ਇਹਦਾ ਦੁਪੱਟਾ ਪਿਓਰ, ਫੁੱਲ ਪਿਓਰ ਔਰਗੈਂਜ਼ਾ ਦਾ, ਪੈਂਤੀ ਗ੍ਰਾਮ ਦਾ। ਮਾੜਾ ਇੱਕ ਮਿੰਟ ਰੋਮੀ, ਇੱਧਰ ਧਿਆਨ ਦੇ ਦੋ ਮਿੰਟ। ਆ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਇਹ ਚੈਰੀ ਕਲਰ ਹੈ, ਥੋੜਾ ਜਿਹਾ ਕਲਰ ਨਾ, ਕਲਰ ਨਹੀਂ ਸਹੀ ਆ ਰਿਹਾ। ਹਾਂ, ਹੁਣ ਦੇਖੋ, ਇਹ ਆਏਗਾ ਜੀ ਆ ਦੁਪੱਟਾ। ਇਹ ਥੋੜਾ ਰੈੱਡ ਰੈੱਡ ਜਿਹਾ ਲੱਗ ਰਿਹਾ ਇੱਧਰ ਇਹ, ਪਰ ਕਾਲਸ ਤੇ ਹੈ, ਕਾਲਸ ਤੇ ਕਲਰ ਆਊਗਾ ਇਹ। ਆ ਆਏਗਾ ਜੀ ਇਹਦਾ ਦੁਪੱਟਾ। ਸੋ ਆਹ ਪੀਸ ਸੋਹਣਾ। ਸੋ ਦੁਪੱਟਾ ਵੀ ਫੋਰ ਸਾਈਡਡ ਹੈ, ਲੈਸ ਲੱਗੀ ਹੋਈ ਹੈ, ਪੀਸ ਅੱਛਾ ਹੈ।